ਏਕ ਓੰਕਾਰ ਸਤਿਗੁਰ ਪ੍ਰਸਾਦ। ਸ਼ਬਦ ਮਹਿਮਾ। ਧੰਨ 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 ਮੇਰੇ ਸਤਿਗੁਰੂ ਪਿਆਰੇ, ਧੰਨ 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 ਮੇਰੇ ਸਤਿਗੁਰੂ ਪਿਆਰੇ, ਕਿਆ ਕਹੂੰ MAHIMAA SATGURU SHABAD ਕੀ। ਜੋ ਰਸ ਲੇਤੇ ਹੈਂ ਸਤਿਗੁਰੂ ਸ਼ਬਦ ਕਾ, ਸੋ ਜਾਣੇ MAHIMAA SATGURU SHABAD ਕੀ। ਜਿਨ੍ਹਾਂ ਜੀਵਾਂ ਨੇ ਕਦੇ ਜ਼ਿੰਦਗੀ ਦੇ ਵਿੱਚ ਸਤਿਗੁਰ ਦੀ ਸੰਗਤ ਨਹੀਂ ਕੀਤੀ ਔਰ ਕਦੀ ਸੇਵਾ 'ਚ ਨਹੀਂ ਆਏ, ਕਦੀ ਸੰਤਾਂ ਦਾ ਦਰਸ਼ਨ ਨਹੀਂ ਕੀਤਾ, ਉਹ ਜੀਵ ਜਿਹੜੇ ਨੇ ਉਹ ਸ਼ਬਦ ਮਾਰਗ ਤੇ ਨਹੀਂ ਚੱਲ ਸਕਦੇ। ਸ਼ਬਦ ਦੀ ਬਹੁਤ ਵੱਡੀ ਮਹਿਮਾ ਹੈ, ਕਿਉਂਕਿ ਸ਼ਬਦ ਜਿਹੜਾ ਸ੍ਰਿਸ਼ਟੀ ਦਾ ਮਾਲਕ ਹੈ। ਜਿਸ ਸ਼ਬਦ ਨੇ ਸ੍ਰਿਸ਼ਟੀ ਰਚੀ ਹੈ, ਧਰਤੀ ਆਕਾਸ਼ ਰਚੇ ਨੇ, ਹਜ਼ੂਰ ਫਰਮਾਉਂਦੇ ਨੇ, ਸ਼ਬਦੋ ਧਰਤ ਸ਼ਬਦੋ ਆਕਾਸ਼, ਸ਼ਬਦੋ ਸ਼ਬਦ ਭਇਆ ਪ੍ਰਕਾਸ਼, ਸਗਲੀ ਸ੍ਰਿਸ਼ਟ ਸ਼ਬਦ ਕੈ ਪਾਛੈ, ਨਾਨਕ ਸ਼ਬਦ ਘਟੇ ਘਟਾਛੇ। ਉਹ ਸ਼ਬਦ ਜਿਹੜਾ ਹੈ ਇਸ ਕੋਟ ਨਾਮ ਸੰਸਾਰ ਮੈਂ ਤਾਂ ਤੇ ਮੁਕਤ ਨਾ ਹੋਏ, ਉਹਨਾਂ ਤੇ ਮੁਕਤ ਨਹੀਂ ਹੁੰਦਾ। ਕੋਟਾਂ ਨਾਮ ਨੇ ਸੰਸਾਰ ਦੇ ਵਿੱਚ ਪਰਮਾਤਮਾ ਦੇ। ਪਰ ਕਹਿੰਦੇ ਨੇ ਮਹਾਰਾਜ, ਕਹਿੰਦੇ ਕਹਿੰਦੇ ਭਾਈ ਏਕ ਨਾਮ ਜੋ ਗੁਪਤ ਜਪ, ਉਹ ਨਾਮ ਗੁਪਤੀ ਹੈ, ਉਹ ਸਤਿਗੁਰ ਤੋਂ ਬਗੈਰ ਉਹਦਾ ਪ੍ਰਗਟਾਵਾ ਨਹੀਂ ਹੋ ਸਕਦਾ, ਉਹਦਾ ਗਿਆਨ ਨਹੀਂ ਹੋ ਸਕਦਾ। ਸਤਿਗੁਰ ਸੱਚੇ ਪਾਤਸ਼ਾਹ ਦਇਆ ਕਿਰਪਾ ਕਰਨ, ਫਿਰ ਉਹ ਸ਼ਬਦ ਜਿਹੜਾ ਹੈ, ਅੱਖਾਂ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ, ਜੀਭਾ ਬਾਝੋਂ ਬੋਲਣਾ ਇਉਂ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੇ ਯੂੰ ਖਸਮੇ ਮਿਲਣਾ। ਇਸ ਤਰ੍ਹਾਂ ਖਸਮ ਨੂੰ ਪਛਾਣਿਆ ਜਾਂਦਾ ਹੈ। ਉਹਦੀ ਫਿਰ ਵਿਧੀ ਜਿਹੜੀ ਹੈ ਉਹ ਗੁਰੂ ਦੱਸਦਾ ਹੈ ਵੀ ਕਿਸ ਵਿਧੀ ਮਿਲਣਾ ਹੈ। ਨਹੀਂ ਸ਼ਬਦ ਦਾ ਭੇਦ ਜਿਹੜਾ ਹੈ ਉਹ ਨਾ ਦੁਨੀਆ ਜਿਹੜੀ ਹੈ ਉਹ ਕੋਈ ਕਿਸੇ ਨਾਮ ਨਾਲ ਪੁਕਾਰ ਰਹੀ ਹੈ, ਕਿਸੇ ਨਾਮ ਨਾਲ, ਉਹਨਾਂ ਤੇ ਮੁਕਤੀ ਨਹੀਂ ਮਿਲਦੀ। ਮੁਕਤੀ ਮਿਲਣੀ ਹੈ, ਆਧਾਰ ਹੋਣਾ ਹੈ। ਏਕ ਅੱਖਰ ਜੋ ਗੁਰੂ ਮੁਖ ਜਾਪੈ, ਤਿਸ ਕੀ ਨਿਰਮਲ ਸੋਈ। ਇੱਕ ਅੱਖਰ ਜੋ ਗੁਰੂ ਇਹਨੂੰ ਗਿਆਨ ਕਰਾਏਗਾ, ਨਾਮ ਦਾ ਉਪਦੇਸ਼ ਦੇਵੇਗਾ, ਗੁਰ ਉਪਦੇਸ਼ ਲੈ ਕਾਰ ਕਮਾਏ, ਧੁਰ ਪਹੁੰਚੇ ਕੋਈ ਠਾਕ ਨਾ ਪਾਏ। ਉੱਪਰ ਹੁਕਮ ਕਰਮ ਹੈ ਥੱਲੇ, ਹੁਕਮ ਪਛਾਣੇ ਤਾਂ ਦੀਪਕ ਬਲੇ।
ਇਹ ਸ਼ਬਦ ਦਾ ਮਾਰਗ ਹੈ। ਸਤਿਗੁਰ ਤੋਂ ਸ਼ਬਦ ਲੈ ਕੇ, ਉਪਦੇਸ਼ ਲੈ ਕੇ, ਨਾਮ ਲੈ ਕੇ ਫਿਰ ਇਹ ਕਮਾਈ ਕਰਨ ਦਾ ਮਾਰਗ ਹੈ। ਜਿਹੜਾ ਕਮਾਈ ਦਾ ਮਾਰਗ ਹੈ, ਉਹ ਕਿਸੇ ਨੂੰ ਕੋਈ ਪਤਾ ਨਹੀਂ ਅੰਦਰ ਕੀ ਹੋ ਰਿਹਾ ਹੈ। ਇਹ ਬਾਹਰੋਂ ਦਿਖਾਉਣ ਦੀ ਗੱਲ ਨਹੀਂ ਹੈ, ਇਹ ਦਿਖਾਵੇ ਦਾ ਮਾਰਗ ਨਹੀਂ, ਇਹ ਭੇ ਅਭੇਦ ਮਾਰਗ ਹੈ। ਜਿੰਨਾ ਇਹ ਅਭੇਦ ਰਹੇਗਾ, ਓਨਾ ਹੀ ਇਹ ਜ਼ਿਆਦਾ ਤਰੱਕੀ ਕਰੇਗਾ। ਜੋ ਜੀਵ ਸ਼ਬਦ ਦਾ ਰਸ ਲੈਂਦੇ ਨੇ, ਉਹੀ ਸਤਿਗੁਰੂ ਸ਼ਬਦ ਦੀ ਮਹਿਮਾ ਜਾਣਦੇ ਨੇ, ਦੂਜਾ ਨਹੀਂ ਜਾਣ ਸਕਦਾ। ਜਿਹੜਾ ਖੰਡ ਖਾਏਗਾ, ਮੂੰਹ ਮਿੱਠਾ ਉਹਦਾ ਹੋਏਗਾ, ਉਸੇ ਨੂੰ ਪਤਾ ਲੱਗੇਗਾ ਵੀ ਮਿੱਠੀ ਹੈ। ਦੂਸਰਾ ਜਿਹੜਾ ਕੋਲ ਬੈਠਾ ਉਹਨੂੰ ਤਾਂ ਨਹੀਂ ਪਤਾ ਲੱਗਦਾ। ਫਿਰ ਮਹਾਰਾਜ ਅੱਗੇ ਫਰਮਾਉਂਦੇ ਨੇ, ਕਹਿੰਦੇ ਛਿਨ ਛਿਨ ਤੇਰੀ ਰਕਸ਼ਾ ਕਰਤੇ। ਸ਼ਬਦ ਜਿਹੜਾ ਹੈ ਛਿਨ ਛਿਨ ਰਕਸ਼ਾ ਕਰਦਾ ਹੈ, ਸਵਾਸ ਸਵਾਸ ਰਕਸ਼ਾ ਕਰਦਾ ਹੈ। ਕਿਆ ਉਸਤਤ ਕਰੂੰ ਮੈਂ ਸਤਿਗੁਰੂ ਸ਼ਬਦ ਕੀ? ਕਹਿੰਦੇ ਉਸ ਸ਼ਬਦ ਦੀ, ਗੁਰੂ ਦੇ ਦੀ, ਜਿਹੜੀ ਸਾਡੀ ਛਿਨ ਛਿਨ ਰਕਸ਼ਾ ਕਰਦਾ ਹੈ, ਹਰ ਵਕਤ ਸਾਡੇ ਨਾਲ, ਸਾਡੇ ਸਵਾਸ ਸਵਾਸ ਦੇ ਨਾਲ ਚੱਲ ਰਿਹਾ ਹੈ, ਕਹਿੰਦੇ ਉਹਦੀ ਕੀ ਮਹਿਮਾ ਕਰ ਸਕਦਾ, ਕੀ ਉਸਤਤ ਕਰ ਸਕਦਾ। ਬਿਨਾਂ ਸ਼ਬਦ ਫਿਰੇ ਤੂੰ ਭਰਮ ਮੈਂ। ਇਹ ਜੀਵ ਬਿਨਾਂ ਸ਼ਬਦ ਦੇ ਭਰਮ ਦੇ ਵਿੱਚ ਤੁਰਿਆ ਫਿਰਦਾ ਹੈ। ਨਹੀਂ ਜਾਣੀ ਤੂੰ ਗਤ ਮਿਤ ਗੁਰੂ ਸ਼ਬਦ ਕੀ, ਕਿਉਂਕਿ ਤੈਨੂੰ ਗੁਰੂ ਸ਼ਬਦ ਦਾ ਗਿਆਨ ਹੀ ਨਹੀਂ ਹੋਇਆ ਵੀ ਗੁਰੂ ਸ਼ਬਦ ਵੀ ਹੈ। ਗੁਰੂ ਸ਼ਬਦ ਤੋਂ ਬਗੈਰ ਇਹਨੂੰ ਮਾਰਗ ਨਹੀਂ ਮਿਲਣਾ, ਇਹ ਪਾਰ ਨਹੀਂ ਹੋਣਾ, ਉਧਾਰ ਨਹੀਂ ਹੋਣਾ, ਇਹਦੇ ਕਰਮਾਂ ਦਾ ਨਾਸ਼ ਨਹੀਂ ਹੋਣਾ। ਉਹ ਗੁਰੂ ਸ਼ਬਦ ਦੇ ਨਾਲ ਹੋਣਾ ਹੈ। ਹੋਏਗਾ ਕਿਸ ਤਰ੍ਹਾਂ? ਜੇ ਇਹ ਗੁਰਮੁਖਾਂ ਦੀ, ਸਾਧੂਆਂ ਦੀ ਸੰਗਤ ਕਰੇਗਾ। ਕਹਿੰਦੇ ਗੁਰਮੁਖ ਸਿਉ ਕਰ ਦੋਸਤੀ, ਸਤਿਗੁਰ ਸਿਉ ਲਾਏ ਚਿੱਤ, ਜਨਮ ਕਰਮ ਮਲ ਉਤਰੈ, ਤਾਂ ਸੁਖ ਹੋਈ ਮਿੱਤ। ਜਦੋਂ ਇਹਦੀ ਜਨਮ ਕਰਮ ਦੀ ਜਿਹੜੀ ਬਿਮਾਰੀ ਹੈ ਉਹ ਦੂਰ ਹੋ ਜਾਏਗੀ, ਇਹ ਸਦਾ ਲਈ ਬਿਸਮਾਦ ਹੋ ਜਾਏਗਾ। ਉਸ ਮਾਲਕ ਦੇ ਰੰਗ ਦੇ ਵਿੱਚ ਰੰਗਿਆ ਜਾਏਗਾ, ਉਹਦੇ ਨੂਰ ਦੇ ਵਿੱਚ ਇਹਦਾ ਨੂਰ ਮਿਲ ਜਾਏਗਾ, ਉਹਦੀ ਜੋਤ ਦੇ ਵਿੱਚ ਇਹਦੀ ਜੋਤ ਮਿਲ ਜਾਏਗੀ। ਤੇ ਸੁਖ ਨਹੀਂ, ਇਹ ਭਰਮ ਦੇ ਵਿੱਚ ਤੁਰਿਆ ਫਿਰਦਾ ਹੈ। ਜਿਨ ਗੁਰੂ ਪਾਇਆ ਸ਼ਬਦ ਸਰੂਪੀ, ਹਜ਼ੂਰ ਫਰਮਾਉਂਦੇ ਨੇ, ਕਹਿੰਦੇ ਜਿਨ ਗੁਰੂ ਪਾਇਆ ਸ਼ਬਦ ਸਰੂਪੀ, ਫੇਰ ਕੀ ਹੋਇਆ? ਔਰ ਪ੍ਰੀਤ ਕਰੀ ਸਤਿਗੁਰੂ ਸ਼ਬਦ ਕੀ। ਸ਼ਬਦ ਸਰੂਪੀ ਗੁਰੂ ਪਾ ਕੇ ਫੇਰ ਕਮਾਈ ਕੀਤੀ, ਪ੍ਰੀਤ ਕਰੀ ਗੁਰੂ ਸ਼ਬਦ ਦੀ ਕਮਾਈ ਕੀਤੀ। ਵਡ ਭਾਗੀ ਉਹ ਜੀਵ ਹੈ ਜਗਤ ਮੇਂ, ਕਹਿੰਦੇ ਬੜੇ ਵੱਡੇ ਭਾਗਾਂ ਵਾਲੇ ਜੀਵ ਨੇ ਇਸ ਸੰਸਾਰ ਦੇ ਵਿੱਚ, ਜੋ ਕਰੇ ਕਮਾਈ ਸਤਿਗੁਰੂ ਸ਼ਬਦ ਕੀ। ਜਿਹੜੇ ਸਤਿਗੁਰੂ ਸ਼ਬਦ ਦੀ ਕਮਾਈ ਕਰਦੇ ਨੇ, ਬੜੇ ਵੱਡੇ ਭਾਗਾਂ ਵਾਲੇ ਜੀਵ ਨੇ ਉਹ। ਬਿਨਾਂ ਕਮਾਈ ਸ਼ਬਦ ਕੀ ਮਨ ਵਸ ਨਹੀਂ ਹੋਤਾ। ਹਜ਼ੂਰ ਫਰਮਾਉਂਦੇ ਨੇ, ਕਹਿੰਦੇ ਬਿਨਾਂ ਕਮਾਈ ਸ਼ਬਦ ਦੀ ਮਨ ਵਸ ਨਹੀਂ ਹੋਤਾ। ਤੂੰ ਧਿਆਨ ਕਰੋ, ਕਹਿੰਦੇ ਸਤਿਗੁਰੂ ਸ਼ਬਦ ਕੀ, ਸਤਿਗੁਰੂ ਸ਼ਬਦ ਦਾ ਧਿਆਨ ਕਰੋ, ਇਸ ਕਰਕੇ ਤੁਸੀਂ ਸਦਾ ਲਈ ਸੁਖੀ ਹੋ ਜਾਓ। ਵੇ ਕਿਉਂ ਆਏ? ਕਹਿੰਦੇ ਨੇ ਇਸ ਜਗਤ ਮੇਂ ਜਿਨ ਕੋ ਮਿਲੀ ਨਾ ਪੂੰਜੀ ਸਤਿਗੁਰੂ ਸ਼ਬਦ ਕੀ। ਕਹਿੰਦੇ ਕੀ ਲੈਣਾ ਨੇ ਉਹ ਇਸ ਜਗ ਦੇ ਵਿੱਚ? ਹਜ਼ੂਰ ਤੀਜੀ ਪਾਤਸ਼ਾਹੀ ਫਰਮਾਉਂਦੇ ਨੇ, ਕਹਿੰਦੇ ਸਤਿਗੁਰੂ ਨਾ ਸੇਵਿਓ ਸ਼ਬਦ ਨਾ ਰਖਿਓ ਉਰਧਾਰ, ਧ੍ਰਿਗ ਅਵੇਹਾ ਜੀਵਿਆ ਕਿਤ ਆਇਆ ਸੰਸਾਰ। ਸੰਸਾਰ ਤੇ ਕੀ ਲੈਣ ਆਇਆ ਹੈ? ਧ੍ਰਿਗ ਹੈ, ਉਹਨੂੰ ਲਾਹਨਤ ਹੈ, ਉਹ ਲੈਣ ਕੀ ਹੈ ਜੇ ਸਤਿਗੁਰੂ ਸ਼ਬਦ ਦੀ ਕਮਾਈ ਨਹੀਂ ਕਰੀ। ਧੁਨ ਘਟ ਮੈਂ ਤੇਰੇ ਹਰ ਦਮ ਹੋ ਰਹੀ ਹੈ। ਜਿਹੜੀ ਧੁਨ ਹੈ, ਅਨਾਹਦ ਹੈ, ਅਗੰਮੀ ਹੈ, ਉਹ ਸਤਿਗੁਰੂ ਦੀ ਰਹਿਮਤ ਬਗੈਰ, ਸਤਿਗੁਰੂ ਤੋਂ ਬਗੈਰ ਨਹੀਂ ਉਹਦਾ ਗਿਆਨ ਹੋਏਗਾ, ਉਹ ਸੁਣ ਹੀ ਨਹੀਂ ਸਕੇਗਾ। ਫੇਰ ਮਹਾਰਾਜ ਕਹਿੰਦੇ ਨੇ ਧੁਨ ਘਟ ਮੈਂ ਤੇਰੇ ਹਰ ਦਮ ਹੋ ਰਹੀ ਹੈ, ਕਿਉਂ ਨਾ ਸੁਣੇ ਬਾਣੀ ਅਨਹਦ ਸ਼ਬਦ ਕੀ। ਕਿਸ ਤਰ੍ਹਾਂ ਸੁਣਨੀ ਆ? ਤੂੰ ਬੈਠ ਅਕੇਲਾ ਧਿਆਨ ਕਰ ਪਿਆਰੇ, ਤੋਹੇ ਫਿਰ ਮਿਲੇ ਨਿਸ਼ਾਨੀ ਅਨਾਹਦ ਸ਼ਬਦ ਕੀ। ਫਿਰ ਉਹ ਧੁਨ ਦੀ ਨਿਸ਼ਾਨੀ ਜਿਹੜੀ ਹੈ, ਜਦੋਂ ਇਕਾਂਤ ਬੈਠ ਕੇ ਸਿਮਰਨ ਭਜਨ ਕਰੇਗਾ, ਧਿਆਨ ਕਰੇਗਾ, ਫਿਰ ਤੈਨੂੰ ਉਹ ਨਿਸ਼ਾਨੀ ਮਿਲੇਗੀ ਅਨਹਦ ਸ਼ਬਦ ਕੀ।
ਫੇਰ ਕਹਿੰਦੇ ਵੀ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ? ਕਹਿੰਦੇ ਤਜੋ ਅਵਗੁਣ, ਗੁਣ ਗ੍ਰਹਿਣ ਕਰ ਪਿਆਰੇ। ਅਵਗੁਣ ਨੇ ਜਿਹੜੇ ਸੰਸਾਰ ਦੇ, ਉਹਨਾਂ ਨੂੰ ਤਜ ਦਿਓ, ਜਿਹੜਾ ਗੁਰੂ ਦਾ ਗੁਣ ਹੈ ਉਹਨੂੰ ਆਪਣੇ ਅੰਦਰ ਗ੍ਰਹਿਣ ਕਰੋ। ਤੂੰ ਲਗਨ ਲਗਾ ਲੈ ਸਤਿਗੁਰੂ ਸ਼ਬਦ ਕੀ। ਕਹਿੰਦੇ ਇਹ ਅਵਗੁਣਾਂ ਨੂੰ ਤਿਆਗ ਕੇ ਸੰਸਾਰ ਦੇ ਔਰ ਗੁਰੂ ਦਾ ਗੁਣ ਆਪਣੇ ਅੰਦਰ ਗ੍ਰਹਿਣ ਕਰਕੇ, ਸ਼ਬਦ ਦਾ ਗ੍ਰਹਿਣ ਕਰਕੇ, ਉਹਦਾ ਜਾਪ ਕਰਕੇ ਫਿਰ ਉਹਦੀ ਲਗਨ ਲਗਾ ਲੈ। ਕਿਸ ਦੀ ਲਗਨ ਲਗਾਉਣੀ ਹੈ? ਸਤਿਗੁਰੂ ਸ਼ਬਦ ਕੀ। ਪਾਂਚ ਸ਼ਬਦ ਤੇਰੇ ਘਟ ਮੇਂ ਬਾਜੇ, ਪੰਜੇ ਸ਼ਬਦ ਤੇਰੇ ਘਟ ਦੇ ਵਿੱਚ ਹੋ ਰਹੇ ਨੇ। ਇਹ ਨਿਰਣੇ ਕਰ ਲੈ ਸਤਿਗੁਰੂ ਸ਼ਬਦ ਕੀ। ਕਹਿੰਦੇ ਪੰਜੇ ਸ਼ਬਦ ਜਿਹੜੇ ਨੇ ਤੇਰੇ ਘਟ ਦੇ ਵਿੱਚ ਹੋ ਰਹੇ ਨੇ। ਪੰਜ ਸ਼ਬਦਾਂ ਦਾ ਤੈਨੂੰ ਗੁਰੂ ਨੇ ਗਿਆਨ ਕਰਾਇਆ, ਉਪਦੇਸ਼ ਕਰਾਇਆ, ਤੇ ਕਹਿੰਦੇ ਤੂੰ ਧਿਆਨ ਕਰ, ਕਮਾਈ ਕਰ, ਦੇਖ, ਖੋਜ ਕਰ ਅੰਦਰੋਂ। ਸਤਿਗੁਰੂ ਗਿਆਨ ਬਤਾਇਆ ਸ਼ਬਦ ਕਾ, ਤੂੰ ਹੋ ਜਾ ਧਿਆਨੀ ਸਤਿਗੁਰੂ ਸ਼ਬਦ ਕੀ। ਇਹ ਰੂਹ ਨੂੰ, ਆਤਮਾ ਨੂੰ ਮਹਾਰਾਜ ਸਮਝਾਉਂਦੇ ਨੇ। ਕਹਿੰਦੇ ਭਾਈ ਤੂੰ ਜਿਹੜਾ ਤੈਨੂੰ ਗੂੜਾ ਗਿਆਨ ਬਤਾਇਆ ਹੈ, ਸ਼ਬਦ ਦਾ ਗਿਆਨ ਕਰਾਇਆ, ਅਸੀਂ ਦੱਸਿਆ ਹੈ, ਤੂੰ ਹੋ ਜਾ ਧਿਆਨੀ ਸਤਿਗੁਰੂ ਸ਼ਬਦ ਕੀ। ਗੁਰੂ ਸ਼ਬਦ ਕਹਿੰਦੇ ਸ਼ਬਦ ਬਹੁਤ ਬਹੁਤ ਕਹਾ ਮੈਂ, ਪਰ ਕੋਈ ਨਾ ਮਾਨੇ ਸਤਿਗੁਰੂ ਸ਼ਬਦ ਕੀ। ਉਨ ਜਨਮ ਬੇਅਰਥ ਖੋਇਆ ਜਗਤ ਮੇਂ, ਜੋ ਚੜੇ ਨਾ ਘਾਟੀ ਸਤਿਗੁਰੂ ਸ਼ਬਦ ਕੀ। ਕਹਿੰਦੇ ਉਹਨਾਂ ਨੇ ਆਪਣਾ ਜਨਮ ਬੇਅਰਥ ਗਵਾ ਲਿਆ, ਜਿਹੜੇ ਸ਼ਬਦ ਦੀ ਘਾਟੀ ਨਹੀਂ ਚੜੇ। ਸੰਤ ਸਤਿਗੁਰੂ ਮਿਹਰ ਸਿੰਘ ਜੀ ਫਰਮਾਇਆ, ਬਿਨਾ ਭਾਗ ਨਾ ਧਾਰਾ ਸਤਿਗੁਰੂ ਸ਼ਬਦ ਕੀ। ਸਤਿਗੁਰ ਸੱਚੇ ਪਾਤਸ਼ਾਹ ਕੁੱਲ ਮਾਲਕ ਭੁੱਲ ਗੁਰੂ ਕਰਤਾਰ ਇਹ ਕਿਰਪਾ ਕਰਕੇ ਸਾਨੂੰ ਸਮਝਾਉਂਦੇ ਨੇ। ਕਹਿੰਦੇ ਭਾਈ ਬਿਨਾ ਭਾਗ ਨਾ ਧਾਰਾ ਸਤਿਗੁਰੂ ਸ਼ਬਦ ਕੀ। ਸਤਿਗੁਰ ਪੂਰਾ ਮਿਲਿਆ ਤੇ ਪੂਰੇ ਦੇ ਗੁਣ ਗਾਓ। ਪੂਰਾ ਸਤਿਗੁਰ ਪਾਇਆ, ਪੂਰੇ ਕੇ ਗੁਣ ਗਾਓ। ਅੱਗੇ ਮਹਾਰਾਜ ਕਹਿੰਦੇ ਨੇ ਸ਼ਬਦ ਕਿੱਥੋਂ ਆਇਆ, ਸ਼ਬਦ ਕੀ ਹੈ? ਕਹਿੰਦੇ ਸਤ ਕਰਤਾਰ ਸਾਹਿਬ ਸਤ ਮੇਰਾ। ਸਤਿਗੁਰ ਸੱਚੇ ਪਾਤਸ਼ਾਹ ਸ਼ਹਿਨਸ਼ਾਹ ਕੁਲ ਮਾਲਕ ਬਾਲੀ ਦੋ ਜਹਾਨ, ਇਹ ਸਾਨੂੰ ਸਮਝਾਉਂਦੇ ਨੇ, ਕਹਿੰਦੇ ਸਤ ਕਰਤਾਰ ਸਾਹਿਬ ਸਤ ਮੇਰਾ, ਲੋਕ ਝਖੇ ਬਹੁ ਤੇਰਾ ਰੇ, ਜੀਵੋਂ ਜਨਮ ਜਨਮ ਜਬ ਪਾਇਆ, ਮਸਤਕ ਲੇਖ ਲਿਖਾਇਆ ਰੇ, ਅਬ ਘਾਟੇ ਵਾਧੇ ਨਹੀਂ ਕੁਛ ਹੋਗਾ। ਕਰਮ ਲਿਖਿਆ ਉਸ ਚੀਨਾ ਰੇ, ਵਿਧਾਤਾ ਨੇ ਵਿਧੀ ਬਣਾਈ, ਸਿਰਜਨ ਸਭਨ ਕੋ ਦੀਨਾ ਰੇ। ਕਹਿੰਦੇ ਸਾਰਿਆਂ ਨੂੰ ਸਿਰਜਤਾ, ਸਭ ਨੂੰ ਬਣਾਤਾ, ਰਚਨਾ ਬਣਾਤੀ। ਸਮਰੱਥ ਸਿਰਜਣ ਹਾਰਾ ਪਿਆਰੇ, ਸ਼ਾਹ ਰਗ ਨਿਕਟ ਗਵਾਰਾ ਰੇ, ਸਗਲੇ ਲੋਕ ਫਿਰੇ ਝਖ ਮਾਰਤ, ਸਤਿਗੁਰ ਕੀਆ ਨਿਸਤਾਰਾ ਰੇ। ਦੁਨੀਆ ਝੱਖ ਮਾਰਦੀ ਫਿਰਦੀ ਹੈ, ਕੋਈ ਮੰਦਰਾਂ 'ਚ ਫਿਰਦਾ ਹੈ, ਕੋਈ ਮਸਜਿਦਾਂ 'ਚ ਫਿਰਦਾ ਹੈ, ਕੋਈ ਗੁਰਦੁਆਰਿਆਂ 'ਚ ਫਿਰਦਾ ਹੈ, ਕੋਈ ਤੀਰਥਾਂ 'ਤੇ ਫਿਰਦਾ ਹੈ, ਹਰਿਦੁਆਰ ਫਿਰਦਾ ਹੈ, ਮੱਕੇ ਫਿਰਦਾ ਹੈ, ਪਰ ਗੱਲ ਕਿਤੇ ਜਾ ਕੇ ਮੁੱਕਦੀ ਨਹੀਂ। ਮੱਕੇ ਗਿਆਂ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਜੁਮਾ ਪੜ੍ਹਾਈਏ। ਕਹਿੰਦੇ ਗੰਗਾ ਗਿਆ ਪਾਪ ਨਹੀਂ ਝੜਦੇ, ਭਾਵੇਂ ਸੌ ਸੌ ਗੋਤੇ ਲਾਈਏ। ਗਿਆ ਗਿਆਂ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਪਿੰਡ ਫਿਰਾਈਏ। ਫਿਰ ਬੁੱਲੇ ਸ਼ਾਹ ਕਹਿੰਦਾ ਗੱਲ ਤਾਂ ਹੀ ਮੁੱਕਦੀ ਜਦ ਮੈਂ ਨੂੰ ਖੜਿਆ ਲਟਾਈਏ। ਇਹ ਮੈਂ ਜਿਹੜੀ ਹੈ ਇਹਨੂੰ ਮਾਰੀਏ, ਇਹ ਮਨਸਾ ਮਾਰੀਏ। ਜੇ ਮਾਰਨਾ ਹੈ ਤਾਂ ਮਨ ਨੂੰ ਮਾਰੋ। ਮਨ ਮਰੈ ਧਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰ ਕੋਏ। ਮਨ ਕਿਸੇ ਕਿਸ ਤਰ੍ਹਾਂ ਮਰੇਗਾ? ਕਹਿੰਦੇ ਮਨ ਸ਼ਬਦ ਮਰੈ, ਗੁਰਮੁਖ ਬੂਝੈ ਕੋਈ। ਕਹਿੰਦੇ ਮਨ ਸ਼ਬਦ ਨਾਲ ਮਰੇਗਾ। ਕੋਈ ਗੁਰਮੁਖ ਪਿਆਰਾ ਜਿਹੜਾ ਸਤਿਗੁਰ ਦਾ ਸਿੱਖ ਹੈ, ਸਤਿਗੁਰ ਦਾ ਪਿਆਰਾ ਹੈ, ਸਾਧਨਾ ਕਰਨ ਵਾਲਾ ਹੈ, ਉਹਨੂੰ ਪਤਾ ਵੀ ਮਨ ਕਿਸ ਤਰ੍ਹਾਂ ਮਰੇਗਾ। ਕਹਿੰਦੇ ਮਨ ਸ਼ਬਦ ਮਰੇਗਾ। ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਰਹਿਮਤ ਕਰਕੇ ਸਾਨੂੰ ਸਮਝਾਉਂਦੇ ਨੇ। ਕਹਿੰਦੇ ਫੇਰ ਸ਼ਬਦ ਦੀ ਚੇਤਾਵਨੀ ਦਿੰਦੇ ਨੇ, ਕਹਿੰਦੇ ਭਾਈ ਡਰੀਏ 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 ਰੇ, ਪਰਮੇਸ਼ਰ ਸੁ ਡਰੀਏ ਰੇ। ਡਰਦੇ ਰਹਿਣਾ ਚਾਹੀਦਾ। ਲੇਖਾ ਲੇਵੈ ਭਰ ਭਰ ਦੇਵੈ, ਤਾਂ ਤੇ ਬੁਰਾ ਨਾ ਕਰੀਏ ਰੇ। ਸਾਚਾ ਲੀਜੈ ਸਾਚਾ ਦੀਜੈ, ਸਾਚਾ ਸੌਦਾ ਕੀਜੈ ਰੇ। ਕਹਿੰਦੇ ਭਾਈ ਸੱਚ ਦਾ ਸੌਦਾ ਕਰੋ, ਸਾਚਾ ਰਾਖੈ ਝੂਠਾ ਡੋਬੈ। ਸੱਚ ਨੇ ਤਾਰਨਾ, ਸੱਚ ਕੀ ਹੈ? ਨਾਮ ਹੈ, ਗੁਰੂ ਦਾ ਸ਼ਬਦ ਹੈ, ਗੁਰੂ ਦਾ ਉਪਦੇਸ਼ ਸੱਚ ਹੈ, ਹੋਰ ਬਾਕੀ ਸਭ ਕੁਝ ਝੂਠ ਹੈ। ਕਹਿੰਦੇ ਸਾਚਾ ਰਾਖੈ ਸਾਚਾ ਡੋਬੈ, ਸੋ ਰਸ ਬਿਖੇ ਨਾ ਪੀਜੈ ਰੇ। ਕਹਿੰਦੇ ਜਿਹੜਾ ਬਿਖ ਦਾ ਰਸ ਹੈ, ਸੰਸਾਰ ਦੀ ਕਾਮਨਾ ਦਾ ਰਸ ਹੈ, ਉਹ ਨਾ ਪੀਓ, ਸ਼ਬਦ ਦਾ ਰਸ ਪੀਓ।
ਨਿਰਮਲ ਰਹੀਏ ਨਿਰਮਲ ਕਰੀਏ, ਨਿਰਮਲ ਨਿਰਮਲ ਗਹੀਏ ਰੇ। ਨਿਰਮਲ ਲੀਜੈ ਨਿਰਮਲ ਦੀਜੈ, ਅਨੰਤ ਉਹ ਬਾਰ ਨਾ ਬਈਏ ਰੇ। ਸ਼ਾਹ ਪਠਾਇਆ ਬਣਜ ਨਾ ਆਇਆ, ਲੋਕਾਂ ਤਾਈਂ ਡਰਾਵੈ ਰੇ। ਝੂਠ ਨਾ ਭਾਵੈ ਫੇਰ ਪਠਾਵੈ, ਆਪਣ ਕੀਆ ਪਾਵੈ ਰੇ। ਪੰਥ ਦੁਹੇਲਾ, ਬੜਾ ਔਖਾ ਪੰਥ ਹੈ, ਬੜਾ ਦੂਰ ਦਾ ਪੰਥ ਹੈ। ਪੰਥ ਦੁਹੇਲਾ ਜਾਏ ਅਕੇਲਾ, ਭਾਰ ਨਾ ਕੋਈ ਲੀਜੈ ਰੇ। ਜਦੋਂ ਇਹਨੇ ਇੱਥੋਂ ਜਾਣਾ ਹੈ ਸਰੀਰ ਨੂੰ ਛੱਡ ਕੇ, ਉਦੋਂ ਇਹਨੂੰ ਫਿਰ ਸਾਰੇ ਕਰਮਾਂ ਦੀ ਪੰਡ ਚੁੱਕ ਕੇ ਲਿਜਾਣੀ ਪੈਣੀ ਹੈ। ਪੰਥ ਦੁਹੇਲਾ, ਦੂਰ ਦਾ, ਮੰਜ਼ਿਲ ਭਾਰੀ ਹੈ। ਕਹਿੰਦੇ ਪੰਥ ਦੁਹੇਲਾ ਜਾਏ ਅਕੇਲਾ, ਭਾਰ ਨਾ ਕੋਈ ਲੀਜੈ ਰੇ। ਸਤ ਕਰਤਾਰ ਮਿਲੇ ਹੋਏ ਸੁਹੇਲਾ। ਕਹਿੰਦੇ ਸਤ ਕਰਤਾਰ ਜੇ ਮਿਲ ਗਿਆ ਗੁਰੂ, ਫੇਰ ਇਹ ਸੁਹੇਲਾ ਹੋ ਜਾਏਗਾ। ਸਤ ਕਰਤਾਰ ਮਿਲੇ ਹੋਏ ਸੁਹੇਲਾ, ਸੋ ਕਿਛ ਕੀਜੈ ਕੀਜੈ ਰੇ। ਕਹਿੰਦੇ ਇਹ ਚਾਰਾ ਮਾਰ। ਜਨਮ ਅਮੋਲਕ ਮਿਲਿਆ ਸੱਜਣਾ, ਉਹ ਸਿਰ ਦੀਜੈ ਢਿੱਲ ਨਾ ਕੀਜੈ ਰੇ। ਡਰੀਏ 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 ਰੇ, ਪਰਮੇਸ਼ਰ ਸੋ ਡਰੀਏ ਰੇ। ਸੱਚਾ ਸੌਦਾ ਨਾਮ ਸਿਮਰ ਲੈ, ਜਨਮ ਸੁਹੇਲਾ ਕਰੀਏ ਰੇ। ਕਹਿੰਦੇ ਭਾਈ ਸੱਚਾ ਸੌਦਾ ਜਿਹੜਾ ਹੈ ਉਹ ਨਾਮ ਦਾ ਸਿਮਰਨਾ ਹੈ। ਤੈਨੂੰ ਜਨਮ ਜਿਹੜਾ ਹੈ ਅਮੋਲਕ ਮਿਲਿਆ, ਹੀਰਾ ਮਿਲਿਆ, ਲਾਲ ਮਿਲਿਆ, ਇਹ ਬਹੁਤ ਨਹੀਂ ਮਿਲੇਗਾ। ਇਹਦੇ ਵਿੱਚ ਸਤਿਗੁਰ ਨੂੰ ਮਿਲ ਕੇ ਆਪਣਾ ਜਨਮ ਜਿਹੜਾ ਉਹਨੂੰ ਭਾਈ ਸਫਲ ਕਰ ਲੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹਨੂੰ ਆਪਣੇ ਜਨਮ ਦਾ ਲਾਹਾ ਲੈਣਾ ਚਾਹੀਦਾ ਹੈ, ਜਨਮ ਦੀ ਕਮਾਈ ਕਰਨੀ ਚਾਹੀਦੀ ਹੈ, ਇਹਨੂੰ ਸਫਲ ਕਰਨਾ ਚਾਹੀਦਾ ਹੈ। ਮੁੜ ਕੇ ਖੌਰੇ ਜੂਨੀਆਂ ਦੇ ਵਿੱਚ ਭੁਗਤਦਾ ਭੁਗਤਦਾ ਕਿੱਧਰ ਨੂੰ ਜਾਏਗਾ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਸ਼ਬਦ ਦੀ ਕਮਾਈ ਕਰੋ, ਸੱਚੀ ਕਮਾਈ ਹੈ। ਔਰ ਇਹ ਸੱਚ ਦੇ ਨਾਲ ਸ਼ਬਦ ਨੇ ਉਧਾਰ ਕਰਨਾ ਹੈ, ਸਤਿਗੁਰ ਨੇ ਉਧਾਰ ਕਰਨਾ ਹੈ। ਸਤਿਗੁਰ ਮਿਲੋ ਆਪੇ ਪ੍ਰਭ ਤਾਰੇ, ਸਸ ਕਰ ਸੂਰਜ ਦੀਪ ਉਗੈ ਨਾਰੇ। ਕਹਿੰਦੇ ਸਤਿਗੁਰ ਨੂੰ ਮਿਲੋ, ਆਪੇ ਕਿਰਪਾ ਕਰੇਗਾ, ਫਿਰ ਉਹਨੂੰ ਲਾ ਜਾਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹਨੂੰ ਇਸ ਗੱਲ ਦਾ ਲਾਹਾ ਲੈਣਾ ਚਾਹੀਦਾ ਹੈ ਔਰ ਗੁਰੂ ਨੂੰ ਹੀ ਸੱਤ ਕਰਕੇ ਮੰਨੇ। ਗੁਰ ਕਾ ਬਚਨ, ਇਹ ਸ਼ਬਦ ਹੈ ਅਸਲ ਬਚਨ ਜਿਹਨੂੰ ਕਹਿੰਦੇ ਨੇ। ਗੁਰ ਕਾ ਬਚਨ ਸਤ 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 ਕਰ ਮਾਨੈ, ਤਿਸ ਆਗੇ ਕਾਢ ਧਰੀਜੈ। ਸੰਤੋ ਸੁਣੋ ਸੁਣੋ ਜਨ ਭਾਈ, ਗੁਰ ਕਾਢੀ ਬਾਂਗ ਕੀਜੈ। ਜੇ ਆਤਮ ਕੋ ਨਿਤ ਨਿਤ ਸੁਖ ਲੋੜੈ, ਤਾਂ ਸਤਿਗੁਰ ਸ਼ਬਦ ਕੀਜੈ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੀ ਤਾਂ ਇਹੀ ਬੇਨਤੀ ਹੈ ਵੀ ਨਾਮ ਦੀ ਕਮਾਈ ਕਰੋ, ਬਾਕੀ ਇੱਧਰ ਉੱਧਰ ਭੱਜਣ ਨੱਠਣ ਦੀ ਲੋੜ ਨਹੀਂ। ਘਰ ਮਾਹੇ ਬਥ ਬਾਹਰ ਕਿਛ ਨਹੀਂ, ਬਾਹਰ ਟੋਲੇ ਸੋ ਪਰਮ ਨਹੀਂ। ਇਹ ਅੰਦਰ ਗੁਰੂ ਹੈ, ਅੰਦਰ ਸ਼ਬਦ ਹੈ, ਸਾਰਾ ਕੁਛ ਅੰਦਰ ਹੈ, ਬਾਹਰ ਤੱਕ ਕਿਤੇ ਹੈ ਨਹੀਂ। ਕਿਸੇ ਨੇ ਇਹਨੂੰ ਦੇਣਾ ਨਹੀਂ, ਬਣਿਆ ਬਣਾਇਆ ਕਿਸੇ ਨੇ ਦੇਣਾ, ਇਹਨੂੰ ਖੁਦ ਕਮਾਈ ਕਰਨੀ ਪੈਣੀ ਹੈ। ਇਹ ਪੱਥਰ ਤੇ ਲਕੀਰ ਹੈ, ਕਿਸੇ ਨੇ ਕੁਛ ਨਹੀਂ ਦੇਣਾ ਇਹਨੂੰ, ਇਹਨੂੰ ਖੁਦ ਕਮਾਈ ਕਰਨੀ ਪੈਣੀ, ਇਹਨੂੰ ਖੁਦ ਆਪਣੇ ਆਪ ਨੂੰ ਸਹੀ ਕਰਨਾ ਪਊਗਾ। ਗੁਰੂ ਨੇ ਇਹਨੂੰ ਉਪਦੇਸ਼ ਦਿੱਤਾ, ਗਿਆਨ ਦਿੱਤਾ, ਕਮਾਈ ਇਹਨੂੰ ਕਰਨੀ ਪਏਗੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੀ ਤਾਂ ਬੇਨਤੀ ਹੈ, ਸਤਿਗੁਰ ਦਾ ਧਿਆਨ ਕਰੋ, ਸਤਿਗੁਰ ਦੇ ਨਾਮ ਦੀ ਕਮਾਈ ਕਰੋ, ਧਰਮ ਦੀ ਕਿਰਤ ਕਰੋ, ਕਿਸੇ ਦਾ ਹੱਕ ਨਾ ਖਾਓ, ਮਾੜੇ ਕਰਮਾਂ ਨੂੰ ਤਿਆਗ ਦਿਓ। ਅਵਗੁਣ ਛੋੜ ਗੁਣਾ ਕੋ ਧਾਵੋ ਕਰ ਅਵਗੁਣ ਪਛੋਤਾਈ ਜੀਉ, ਅੰਤ ਪਛਤਾਉਣਾ ਪਏਗਾ। ਸਤਿ ਕਰਤਾਰ ਜੀ, ਸਤਿ।